ਬਾਜਾਂ ਵਾਲੇ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਹੀ ਗੁੜ੍ਹਤੀ ਦੇ ਦਿੱਤੀ ਸੀ ਕਿ ਬਹੁਤ ਕੁਝ ਛੱਡਣਾ ਪਊਗਾ। ਸਰਸਾ ਨਦੀ ਦੇ ਚੜ੍ਹਾਅ ਨੇ ਦੱਸਿਆ ਸੀ ਕਿ ਜ਼ਿੰਦਗੀ 'ਚ ਬੜੇ ਉਤਾਰ ਚੜ੍ਹਾਅ ਆਉਣਗੇ। ਸਰਸਾ ਵੀ ਚੜ੍ਹੀ ਸੀ, ਦੁਸ਼ਮਣ ਵੀ ਚੜ੍ਹਿਆ ਸੀ, ਪਰਿਵਾਰ ਵਿਛੋੜਾ ਵੀ ਪੈ ਗਿਆ ਸੀ, ਪਰ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਬਾਜਾਂ ਵਾਲੇ ਨੇ ਚੜ੍ਹਦੀ ਕਲਾ ਦੀ ਗੁੜ੍ਹਤੀ ਦੇ ਦਿੱਤੀ। ਇਹ ਬਾਜਾਂ ਵਾਲੇ ਦੀ ਬਖਸ਼ਿਸ਼ ਹੈ ਕਿ ਜਦੋਂ ਕੁਝ ਛੱਡਣਾ ਪੈਂਦਾ ਹੈ ਤਾਂ ਸਬਰ ਤੇ ਸ਼ੁਕਰਾਨਾ ਵੀ ਨਾਲ ਹੀ ਹੁੰਦਾ ਹੈ। ਜਦੋਂ ਪੱਤਰਕਾਰ ਨੇ ਪੁੱਛਿਆ, ਬਾਪੂ, ਘਰ-ਬਾਰ ਸਭ ਕੁਝ ਛੱਡਣਾ ਪੈ ਗਿਆ, ਕਿਵੇਂ ਲੱਗ ਰਿਹਾ ਹੈ? ਬਾਪੂ ਮੁਸਕਰਾਇਆ, ਕਹਿੰਦਾ, ਕਮਲਿਆ, ਅਸੀਂ ਤਾਂ ਦੇਸ਼ ਵੀ ਛੱਡਿਆ ਹੋਇਆ ਹੈ। ਜਦੋਂ ਅੱਧੀ ਰਾਤ ਨੂੰ ਕਹਿ ਦਿੱਤਾ ਸੀ ਕਿ ਚਲੋ ਬਈ, ਆਜ਼ਾਦੀ ਆ ਗਈ, ਹੁਣ ਤੁਸੀਂ ਉੱਠੋ ਇੱਥੋਂ। ਕਿੱਥੇ ਜਾਣਾ ਸੀ, ਕੁਝ ਨਹੀਂ ਪਤਾ ਸੀ। ਪੱਤਰਕਾਰ ਦਾ ਦੂਜਾ ਸਵਾਲ ਸੀ, ਬਾਪੂ, ਫਸਲਾਂ ਵੀ ਸਾਰੀਆਂ ਡੁੱਬ ਗਈਆਂ। ਬਾਪੂ ਮੁਸਕਰਾਇਆ, ਕਹਿੰਦਾ, ਕਮਲਿਆ, ਫਸਲਾਂ ਦਾ ਕੀ, ਅਸੀਂ ਤਾਂ ਆਪਣੀਆਂ ਨਸਲਾਂ ਵੀ ਡੁੱਬਦੀਆਂ ਵੇਖੀਆਂ। 84ਆਂ ਤੋਂ 90ਆਂ ਦੇ ਦੌਰ 'ਚ ਕਿਸੇ ਪਿੰਡ ਤੋਂ ਕੋਈ ਜੰਨ ਨਹੀਂ ਸੀ ਚੜ੍ਹੀ। ਜੰਨ ਕਿਉਂ ਨਹੀਂ ਚੜ੍ਹੀ ਬਾਪੂ? ਸ਼ੇਰਾ, ਜਿਨ੍ਹਾਂ ਦੇ ਸਿਰ ਤੇ ਸਿਹਰੇ ਬੰਨ੍ਹਣੇ ਸੀ, ਉਹਨਾਂ ਨੂੰ ਇਵੇਂ ਚੁਣ ਚੁਣ ਕੇ ਚੁਗਿਆ ਕਿ ਫੁੱਲ ਚੁਗਣੇ ਵੀ ਨਸੀਬ ਨਾ ਹੋਏ। ਬਾਪੂ, ਮੱਝਾਂ ਵੀ ਕਹਿੰਦੇ ਰੁੜ੍ਹ ਕੇ ਪਰਲੇ ਪਾਰ ਚਲੀਆਂ ਗਈਆਂ। ਇਹ ਵੀ ਖੇਡ ਹੈ ਸ਼ੇਰਾ ਕੋਈ ਦਾਤੇ ਦੀ। ਜਦੋਂ ਉਧਰੋਂ ਉੱਠ ਕੇ ਆਏ ਸੀ ਨਾ ਹੱਲੇ ਗੁੱਲਿਆਂ ਵੇਲੇ, ਤਾਂ ਉਧਰ ਕੋਈ ਦੇਣਾ ਲੈਣਾ ਰਹਿ ਗਿਆ ਹੋਊ ਸ਼ੇਰਾ। ਬਸ ਇਹੀ ਸੋਚ ਲਿਆ ਕਿ ਇਹ ਲਵੇਰੀਆਂ ਨਾਲ ਤਾਰ ਦਿਆਂਗੇ ਹੁਣ। ਪਾਣੀ 'ਚ ਵੜ ਕੇ ਜਦੋਂ ਸੇਵਾ ਵਾਲੇ ਵੀਰ ਪ੍ਰਸ਼ਾਦੇ ਫੜਾਉਣ ਲੱਗੇ, ਬੇਬੇ ਆਈ। ਵੀਰ ਕਹਿੰਦੇ, ਬੇਬੇ, ਤੁਸੀਂ ਡਿੱਗ ਨਾ ਪਿਓ, ਕਿਸੇ ਨੂੰ ਹੋਰ ਭੇਜ ਦਿਓ। ਬੇਬੇ ਕਹਿੰਦੀ, ਭਾਈ, ਮੁੰਡੇ ਤੇ ਉਹਨਾਂ ਦਾ ਪਿਓ ਤਾਂ ਹੜ੍ਹ ਪੀੜਤਾਂ ਦੀ ਸੇਵਾ ਲਈ ਗਏ ਨੇ। ਵੀਰ ਨੇ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਕਿਹਾ, ਵਾਹਿਗੁਰੂ, ਆਪਦਾ ਘਰ ਡੁੱਬਿਆ ਪਿਆ ਹੋਵੇ, ਘਰ ਵਾਲੇ ਲੋਕਾਂ ਦੀ ਸੇਵਾ 'ਚ ਜੁਟੇ ਹੋਣ। ਵਾਹਿਗੁਰੂ, ਕਿੰਨਾ ਸੋਹਣਾ ਹੋਊਗਾ ਖਾਲਸਾ ਰਾਜ। ਨੈਣਾਂ 'ਚੋਂ ਦੋ ਸ਼ੁਕਰਾਨੇ ਦੇ ਹੰਝੂ ਡਿੱਗੇ। ਮੁੱਛ ਫੁੱਟ ਗੱਭਰੂਆਂ ਨੇ ਮੋਡੀਫਾਈ ਕਰਾਏ ਜੌਂਡੀਅਰ, ਅਰਜਨ, ਫੋਰਡ, ਸਵਰਾਜ, ਸੋਨਾਲੀਕਾ 911। ਜਦੋਂ ਰੇਸ਼ ਤੇ ਮੁੱਕੀ ਵੱਜਦੀ ਹੈ, ਉਧਰੋਂ ਜੈਕਾਰਾ ਛੱਡੀਦਾ ਤਾਂ ਪਾਣੀਆਂ ਨੂੰ ਚੀਰਦੇ ਜਾਂਦੇ ਨੇ। ਕਿਸੇ ਮਹਿੰਗੀ ਗੱਡੀ ਤੁਹਾਡੀਆਂ ਥਾਰਾਂ ਥੂਰਾਂ ਦੇ ਵਿੱਚ ਇੰਨੀ ਤਾਕਤ ਨਹੀਂ। ਜਿਉਂਦੇ ਵਸਦੇ ਰਹੋ ਗੱਭਰੂਓ। ਕੀ ਹੋਇਆ ਜੇ ਨੈਟਵਰਕ ਦੀਆਂ ਰੇਂਜਾਂ ਉੱਡ ਗਈਆਂ? ਕੀ ਹੋਇਆ ਜੇ ਹਾਕਮ ਬੋਲੇ ਹੋ ਗਏ, ਸਿਆਸਤਾਂ ਭਾਰੂ ਹੋ ਗਈਆਂ?
ਜਦੋਂ ਕਿਤੇ ਵੀ ਸ਼ਰਨ ਨਾ ਮਿਲੇ ਤਾਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜਦੋਂ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਆ ਜਾਈਏ, ਫਿਰ ਸਾਰੀਆਂ ਦੁੱਖ ਤਕਲੀਫਾਂ ਕੱਟੀਆਂ ਜਾਂਦੀਆਂ ਨੇ। ਕੇਸਰੀ ਨਿਸ਼ਾਨ ਸਾਹਿਬ ਦੀ ਰੇਂਜ ਸਿੱਧੀ ਉਸ ਅਕਾਲ ਪੁਰਖ ਨਾਲ ਜੁੜੀ ਆ। ਆਓ ਹੱਥ ਜੋੜ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।